ਜਿੱਥੇ ਇੱਕ ਪਾਸੇ ਕਿਸਾਨਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਅਤੇ ਸੂਬਾ ਸਰਕਾਰ ਦੇ ਖਿਲਾਫ ਵੱਡਾ ਮੋਰਚਾ ਖੋਲ੍ਹਿਆ ਜਾ ਰਿਹਾ ਤੇ ਸੋਲਾਂ ਫਰਵਰੀ ਨੂੰ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਉੱਥੇ ਹੀ ਚੜੂਨੀ ਕਿਸਾਨ ਯੂਨੀਅਨ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਦੋ ਪਾੜ ਹੋ ਜਾਣ ਦੀ ਗੱਲ ਸਾਹਮਣੇ ਆਈ ਹੈ ਤੇ ਕਿਸਾਨ ਯੂਨੀਅਨ ਚੜੂਨੀ ਨੂੰ ਛੱਡ ਕੇ ਕਈ ਯੂਨੀਅਨ ਨਵੀਆਂ ਬਣ ਗਈਆਂ ਹਨ ਅਤੇ ਸਾਬਕਾ ਪ੍ਰਧਾਨ ਦਿਲਬਾਗ ਸਿੰਘ ਨੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ Punjab, ਸਾਬਕਾ ਪ੍ਰਧਾਨ ਦਿਲਬਾਗ ਸਿੰਘ ਨੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਨੂੰ ਛੱਡ ਦਿੱਤਾ ਹੈ ਅਤੇ ਤੇਰਾਂ ਫਰਵਰੀ ਨੂੰ ਐਸਕੇਐਮ ਦੇ ਨਾਲ ਮਿਲ ਕੇ ਉਹ ਦਿੱਲੀ ਵੱਲ ਨੂੰ ਕੂਚ ਕਰਨ ਦੀ ਗੱਲ ਕਹਿ ਰਹੇ ਨੇ। ਇਸ ਤੋਂ ਇਲਾਵਾ ਮੀਡੀਆ ਦੇ ਸਾਹਮਣੇ ਉਹਨਾਂ ਨੇ ਹੋਰ ਕੀ ਗੱਲਾਂ ਕਹੀਆਂ, ਆਓ ਸੁਣਦੇ ਹਾਂ। SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।
ਮੈਂ ਸਰਜੀਤ ਸਿੰਘ ਫੂਲ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ Punjab,
Part S K M S.
S K M. ਹਾਂ, ਐਸਕੇਐਮ ਦਾ ਪਾਰਟ ਹੈ ਜੀ। ਹਾਂਜੀ,
ਅੱਛਾ ਅੱਛਾ ਸਰ, ਅੱਜ ਅ, ਚੜੂਨੀ ਸਾਹਿਬ ਨੂੰ ਛੱਡ ਕੇ ਇੱਕ ਪਾਰਟੀ ਹੋਰ ਨਵੀਂ, ਉਹਨਾਂ ਚ ਉਹਨਾਂ ਨੂੰ ਛੱਡ ਕੇ ਲੱਗਦਾ ਵਾ ਕਿ ਕਿਸਾਨ ਜਥੇਬੰਦੀਆਂ ਦੇ ਵਿੱਚ ਇੱਕ ਅ, ਕਿਤੇ ਨਾ ਕਿਤੇ ਅ, ਫੁੱਟ ਨਜ਼ਰ ਆ ਰਹੀ ਹੈ, ਟੁੱਟਦੀ ਨਜ਼ਰ ਆ ਰਹੀ ਹੈ ਕਿਸਾਨ ਜਥੇਬੰਦੀਆਂ?
ਦੇਖੋ ਜੀ, ਕਿਸਾਨ ਜਥੇਬੰਦੀਆਂ ਜੇ Punjab 'ਚ ਕਹਿਣਾ ਹੋਵੇ, ਜਦੋਂ ਅਸੀਂ ਦਿੱਲੀ ਅੰਦੋਲਨ ਸ਼ੁਰੂ ਕੀਤਾ ਸੀਗਾ ਨਵੰਬਰ ਉੱਨੀ ਸੌ ਵੀਹ ਦੇ ਵਿੱਚ, ਉਦੋਂ ਤੀਹ ਬੱਤੀ ਜਥੇਬੰਦੀਆਂ ਸੀ Punjab ਦੀਆਂ ਸਾਡੀ ਜਥੇਬੰਦੀ ਸਮੇਤ, ਪਰ ਹੁਣ ਉਹ ਗਿਣਤੀ ਤੀਹ ਬੱਤੀ ਵਾਲੀ ਪੰਜਾਹ ਪਚਵੰਜਾ ਦੇ ਨੇੜੇ ਪਹੁੰਚੀ ਹੈ। ਪਰ ਅਸੀਂ ਜਿੱਥੇ ਤੱਕ ਸਾਡਾ ਸਵਾਲ ਹੈ, ਅਸੀਂ ਵੀ ਜੇ ਜਥੇਬੰਦੀ ਵੱਖਰੀ ਬਣ ਗਈ ਉਹਦੇ ਨਾਲ ਹੀ ਕੋਈ ਨੁਕਸਾਨ ਹੋ ਜਾਊਗਾ, ਇਹ ਇਹ ਗੱਲ ਨਹੀਂ। ਅਸਲ ਵਿੱਚ ਵੀ ਗੱਲ ਤਾਂ ਹੈਗਾ ਵੀ ਸਾਰਿਆਂ ਦਾ ਜਿਹੜਾ ਸੇਧ ਹੈ, ਜਿਹੜੇ ਮੁੱਦੇ ਹੈ, ਤੁਸੀਂ ਕਿਸੇ ਨੂੰ ਲਾਇਸੈਂਸ ਨਹੀਂ ਕਿਸੇ ਨੂੰ, ਕਿਉਂਕਿ ਅਸੀਂ ਕਿਹੜਾ ਕਿਸੇ ਨੂੰ ਲਾਇਸੈਂਸ ਦੇਣਾ, ਹਰੇਕ ਬੰਦਾ ਆਜ਼ਾਦ ਹੈ। ਉਹ ਆਪਣੀ ਜੇ ਉਹਨੂੰ ਐ ਲੱਗੇ ਵੀ ਮੈਂ ਮੇਰਾ ਇਹਦੇ ਵਿੱਚ ਮੈਂ ਮੈਂ ਆਪਦੀ ਵੱਖਰੀ ਜਥੇ ਬਣਾਉਣੀ ਤਾਂ ਆਪਾਂ ਰੋਕ ਨਹੀਂ ਸਕਦੇ। ਪਰ ਸਵਾਲ ਕੀ ਹੈ ਵੀ ਉਹ ਅੱਡ ਹੋ ਕੇ ਵੀ ਜਿਹੜੇ ਕਿਸਾਨੀ ਦੇ ਮੁੱਦੇ ਆ, ਸਾਂਝੇ ਮੁੱਦੇ ਆ, ਜਿਨ੍ਹਾਂ ਤੇ ਹੁਣ ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਵੀ ਕੀਤਾ ਹੋਇਆ, ਉਹੀ ਉਵੇਂ ਹੀ ਜਿਵੇਂ ਪਹਿਲਾਂ ਗਏ ਸੀਗੇ ਨਵੰਬਰ ਉੱਨੀ ਸੌ ਵੀਹ ਦੇ ਵਿੱਚ ਟਰੈਕਟਰ ਟਰਾਲੀਆਂ ਸਮੇਤ ਆਪਣਾ ਸਾਰਾ ਸਾਜੋ ਸਮਾਨ ਲੈ ਕੇ ਪੱਕੇ ਮੋਰਚੇ ਦੀ ਖਾਤਰ, ਜਿਵੇਂ ਹੁਣ ਅਸੀਂ ਤੇਰਾਂ ਫਰਵਰੀ ਨੂੰ ਅਣਮਿੱਥੇ ਸਮੇਂ ਲਈ ਤੇਰਾਂ ਫਰਵਰੀ ਦਾ ਸਾਡਾ ਐਲਾਨ ਹੋਇਆ ਹੋਇਆ ਬਰਨਾਲੇ ਵੱਡੀ ਮਹਾ ਪੰਚਾਇਤ ਕਰਕੇ ਅਸੀਂ ਐਲਾਨ ਕੀਤਾ ਛੇ ਜਨਵਰੀ ਨੂੰ, ਵੀ ਉਹਦਾ ਵੀ ਜਿਹੜਾ ਅੰਦੋਲਨ ਹੈ ਜਿਹੜਾ ਉਹ ਮੁੱਦਿਆਂ ਤੇ ਐਮਐਸਪੀ ਵਾਲਾ ਮੁੱਦਾ ਹੈਗਾ, ਕਰਜ਼ੇ ਮਾਫੀ ਵਾਲਾ ਮੁੱਦਾ ਹੈਗਾ, ਜਿਹੜੇ ਕਿਸਾਨਾਂ ਦੀਆਂ ਸ਼ਹੀਦਾਂ ਸ਼ਹੀਦੀਆਂ ਹੋਈਆਂ ਨੇ, ਸਾਢੇ ਸੱਤ ਸੌ ਕਿਸਾਨ ਹੈ, ਉਹਨਾਂ ਦੇ ਪਰਿਵਾਰਾਂ ਨੂੰ ਸਾਂਭਣ ਦਾ ਮੁੱਦਾ ਹੈ, ਜਿਹੜਾ ਕਾਂਡ ਹੋਇਆ ਲਖੀਮਪੁਰ ਵਾਲਾ ਕਾਂਡ ਹੈ, ਦੋਸ਼ੀ ਹੈ ਜਿਨ੍ਹਾਂ ਨੇ ਕਿਸਾਨਾਂ ਨੂੰ ਸ਼ਰੇਆਮ ਗੋਲੀਆਂ ਗੱਡੀਆਂ ਥੱਲੇ ਦਰੜ ਕੇ ਮਾਰਿਆ, ਉਹਨਾਂ ਦੇ ਇਨਸਾਫ ਦਾ ਮੁੱਦਾ ਹੈਗਾ।
ਅਣਮਿੱਥੇ ਸਮੇਂ ਲਈ।
ਸਾਰੇ ਮੁੱਦੇ ਡਬਲਯੂ ਟੀ ਓ ਵਾਲਾ ਮੁੱਦਾ ਹੈਗਾ, ਸਾਰੇ ਮੁੱਦੇ ਪੈਂਡਿੰਗ ਪਏ ਆ।
ਸਰ, ਜਦੋਂ ਤੁਸੀਂ ਦਿੱਲੀ ਗਏ ਸੀ
ਇਹਨਾਂ ਮੁੱਦਿਆਂ ਤੇ ਇੱਕ ਮਿੰਟ ਜੀ, ਇਹਨਾਂ ਮੁੱਦਿਆਂ ਤੇ ਜਦੋਂ ਅਸੀਂ ਦਿੱਲੀੋਂ ਆਏ ਆ, ਤੁਸੀਂ
ਜੀ,
ਦਸੰਬਰ ਉੱਨੀ ਸੌ ਇੱਕੀ ਦੇ ਵਿੱਚ, ਛੱਬੀ ਮਹੀਨੇ ਹੋ ਗਏ। ਉਦੋਂ ਅਸੀਂ ਮੀਡੀਆ ਵਾਲਿਆਂ ਨੂੰ ਵੀ ਇਹੀ ਕਿਹਾ ਸੀ ਤੇ ਲੋਕਾਂ ਨੂੰ ਵੀ ਇਹੀ ਕਿਹਾ ਸੀ। ਲੋਕ ਸਾਨੂੰ ਪੁੱਛਦੇ ਸੀਗੇ ਵੀ ਤਿੰਨ ਕਾਨੂੰਨ ਤੁਹਾਡੇ ਮੰਗ ਮੰਗ ਮੰਨੀ ਗਈ, ਕੀ ਐਮਐਸਪੀ ਵਾਲਾ ਮਸਲਾ ਹੱਲ ਹੋ ਗਿਆ, ਕੀ ਮੁਆਵਜ਼ੇ ਵਾਲਾ ਹੋ ਗਿਆ, ਕੀ ਲਖੀਮਪੁਰ ਵਾਲਾ ਹੋ ਗਿਆ? ਤਾਂ ਅਸੀਂ ਇਹ ਕਿਹਾ ਸੀ ਵੀ ਅਸੀਂ ਇਹ ਅੰਦੋਲਨ ਨੂੰ ਸਸਪੈਂਡ ਕੀਤਾ, ਅਸੀਂ ਇਹ ਅੰਦੋਲਨ ਖਤਮ ਨਹੀਂ ਕੀਤਾ। ਸਸਪੈਂਡ ਦਾ ਮਤਲਬ ਕੁਝ ਸਮੇਂ ਲਈ ਪੋਸਟਪੋਨ ਕੀਤਾ। ਤੇ ਜੇ ਸਰਕਾਰ ਦਾ ਰੁੱਖ ਕਿਸਾਨਾਂ ਪ੍ਰਤੀ ਦੀਆਂ ਇਨਸਾਫ ਦੇਣ ਵਾਲਾ ਨਾ ਹੋਇਆ ਮੋਦੀ ਸਰਕਾਰ ਦਾ, ਫਿਰ ਅਸੀਂ ਜਿਹੜਾ ਇਹ ਪੋਸਟਪੋਨ ਕੀਤਾ ਹੋਇਆ, ਸਸਪੈਂਡ ਕੀਤਾ ਹੋਇਆ ਅੰਦੋਲਨ, ਉਹਨੂੰ ਦੁਬਾਰੇ ਹਰ ਹਾਲ ਸ਼ੁਰੂ ਕਰਾਂਗੇ। ਸੋ ਇਸ ਅਸੀਂ ਲਗਭਗ ਪੰਜਾਹ ਸੱਠ ਜਥੇਬੰਦੀਆਂ ਹੈਗੀਆਂ ਨੇ ਜਿਨ੍ਹਾਂ ਨੇ Punjab ਦੀਆਂ ਤੇ ਦੂਜੇ ਸੂਬਿਆਂ ਦੀਆਂ, ਜਿਨ੍ਹਾਂ ਨੇ ਤੇਰਾਂ ਫਰਵਰੀ ਦਾ ਐਲਾਨ ਕਰਤਾ, ਪਰ ਕੁਝ ਜਥੇਬੰਦੀਆਂ, ਕਾਫੀ ਜਥੇਬੰਦੀਆਂ ਹੈਗੀਆਂ ਨੇ ਜਿਹੜੀਆਂ ਕਿ ਹਜੇ ਉਸ ਐਲਾਨ ਦੇ ਵਿੱਚ ਨਹੀਂ ਸਹਿਮਤ।
ਸਰ, ਜਿਸ ਤਰੀਕੇ ਨਾਲ ਜਥੇਬੰਦੀਆਂ ਬਣਦੀਆਂ ਜਾ ਰਹੀਆਂ ਨੇ, ਤੁਹਾਨੂੰ ਲੱਗਦਾ ਨਹੀਂ ਕਿਸਾਨ ਮੋਰਚਾ ਇਹਨਾਂ ਨਾਲ ਕਮਜ਼ੋਰ ਹੋ ਸਕਦਾ?
ਦੇਖੋ ਜੀ, ਹੁਣ ਵੇਖੋ, ਜਦੋਂ ਅਸੀਂ ਦਿੱਲੀ ਅੰਦੋਲਨ ਸ਼ੁਰੂ ਕੀਤਾ ਸੀਗਾ, ਜੇ ਉਦੋਂ ਸਾਰੇ ਸੂਬਿਆਂ ਦੀਆਂ ਜਥੇਬੰਦੀਆਂ ਦੀ ਗਿਣਤੀ ਕਰਨੀ ਹੋਵੇ, ਜਿਹੜਾ ਆਲ ਇੰਡੀਆ ਐਸਕੇਐਮ ਆ ਜਿਹੜੀਆਂ ਉਹਦਾ ਪਾਰਟ ਸੀਗੀਆਂ, ਤਾਂ ਉਹਨਾਂ ਦੀ ਗਿਣਤੀ ਪੰਜ ਸੌ ਦੇ ਲਗਭਗ ਸੀ। ਪੰਜ ਸੌ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਕ ਬੈਨਰ ਥੱਲੇ, ਇੱਕ ਪਲੇਟਫਾਰਮ ਥੱਲੇ, ਸੰਯੁਕਤ ਕਿਸਾਨ ਮੋਰਚੇ ਦੇ ਪਲੇਟਫਾਰਮ ਥੱਲੇ ਲੜੀਆਂ ਨੇ ਤੇ ਜਿੱਤ ਪ੍ਰਾਪਤ ਕੀਤੀ ਹੈ। ਗਿਣਤੀ ਨੇ ਕੋਈ ਕਾਊਂਟ ਨਹੀਂ ਕੀਤਾ ਉੱਥੇ ਵੀ ਇੰਨੀਆਂ ਜਥੇਬੰਦੀਆਂ ਹੈਗੀਆਂ ਕਿਵੇਂ ਲੜਨਗੀਆਂ। ਸੋ ਤੁਹਾਡੇ ਜਿਹੜੇ ਮੁੱਦੇ ਹੈਗੇ ਆ ਉਹਨਾਂ ਤੇ ਤੁਹਾਡੀ ਜਿਹੜੀ ਕਮਿਟਮੈਂਟ ਹੈ ਤੁਹਾਡੀ ਹੋਣੀ ਚਾਹੀਦੀ ਹੈ। ਸੋ ਇਹਨਾਂ ਨੇ ਵੀ ਜੇ ਅੱਜ ਜਥੇ ਇਹਨਾਂ ਦਾ ਅੰਦਰੂਨੀ ਰੌਲਾ ਪਿਆ, ਕਿਸੇ ਕਾਰਨ ਵੀ ਪੈ ਗਿਆ, ਇਹਨਾਂ ਨੇ ਅੱਡ ਬਣਾ ਲਈ ਇਹ। ਅਸੀਂ ਇਹਨਾਂ ਨੂੰ ਵੀ ਇਹੀ ਕਹਿਣ ਆਏ ਆ ਵੀ ਤੁਸੀਂ ਜੇ ਅੱਡ ਬਣਾ ਲਈਏ, ਇਹ ਸੈਕੰਡਰੀ ਗੱਲ ਹੈ ਵੀ ਅੱਡ ਬਣਾ ਕੇ ਤੁਸੀਂ ਕਰਦੇ ਕੀ ਆ? ਤੁਸੀਂ ਕੀ ਤੁਸੀਂ ਜਿਹੜੇ ਕਿਸਾਨਾਂ ਦੇ ਮੁੱਦਿਆਂ ਤੇ ਆਪਣਾ ਸੰਘਰਸ਼ ਕਰਦੇ ਹੋ ਤੁਸੀਂ, ਫੇਰ ਤਾਂ ਤੁਸੀਂ ਕੋਈ ਤੁਹਾਡਾ ਅੱਡ ਬਣਾਉਣਾ ਵੀ ਗਲਤ ਨਹੀਂ। ਜੇ ਤੁਸੀਂ ਅੱਡ ਬਣਾ ਕੇ ਕੁਝ ਕੀਤਾ ਹੀ ਨਾ, ਫੇਰ ਅਸੀਂ ਕਹਾਂਗੇ ਵੀ ਭਾਈ ਤੁਸੀਂ ਨੁਕਸਾਨ ਕੀਤਾ ਲਹਿਰ ਦਾ। ਸੋ ਇਸ ਕਰਕੇ ਗਿਣਤੀ ਨਹੀਂ ਕਾਊਂਟ ਕਰਦੀ। ਸਾਂਝੇ ਸੰਘਰਸ਼ ਹੈ, ਜੇ ਇੱਕ ਪਲੇਟਫਾਰਮ ਥੱਲੇ ਹੁੰਦਾ, ਇੱਕ ਸਾਂਝੇ ਮੋਰਚੇ ਥੱਲੇ ਹੁੰਦਾ, ਤਾਂ ਉਹ ਲਾਜ਼ਮੀ ਜਿੱਤ ਪ੍ਰਾਪਤ ਕਰਦਾ।
ਅੱਜ ਪੈਂਤੀ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਕੀ ਏਜੰਡੇ ਰਹੇ ਨੇ?
ਜਿਹੜੀਆਂ ਪੈਂਤੀ ਜਥੇਬੰਦੀਆਂ Punjab ਦੀਆਂ ਨੇ, ਉਹਨਾਂ ਦੀ ਜਿਹੜੀ ਮੀਟਿੰਗ ਹੋਈ ਹੈ, ਪਹਿਲੀ ਗੱਲ ਤਾਂ ਵੀ ਅਸੀਂ ਜਿਹੜੇ ਹੈਗੇ ਸਾਡੇ ਵੀਕੇਯੂ ਕ੍ਰਾਂਤੀਕਾਰੀ, ਉਹ ਜਿਹੜਾ ਆਲ ਇੰਡੀਆ ਐਸਕੇਐਮ ਹੈ ਜਿਹਦੇ ਵਿੱਚ ਪੰਜ ਸੌ ਦੇ ਲਗਭਗ ਹੈਗੇ ਆ, ਅਸੀਂ ਉਹਦਾ ਪਾਰਟ ਹੈ। ਜਿਹੜਾ ਇਹ Punjab ਦੀਆਂ, ਕਿਉਂਕਿ Punjab ਦੇ ਵਿੱਚ ਤਾਂ ਤਿੰਨ ਚਾਰ ਪਲੇਟਫਾਰਮ ਹੈ ਜਿਹੜੀਆਂ ਕੋਈ ਐਸਕੇਐਮ ਤੇ ਦਿੱਲੀ ਵਾਲੇ ਦੇ ਮਤਹਿਤ ਹੈ ਪਰ ਇੰਡੀਪੈਂਡੈਂਟ ਹੈ। ਜਿਵੇਂ ਆਪਣਾ ਸਮਝ ਲਓ ਵੀ ਜਿਹੜਾ ਡੱਲੇਵਾਲ ਵਾਲਾ ਜਿਹੜਾ ਹੈਗਾ ਜਗਜੀਤ ਸਿੰਘ ਡੱਲੇਵਾਲ ਵਾਲਾ, ਉਹਦਾ ਵੱਖਰਾ ਹੈਗਾ, ਬੀਕੇਯੂ ਉਗਰਾਹਾਂ ਹੈਗੀ ਹੈ, ਉਹ ਵੀ ਬੱਤੀਆਂ ਨਾਲ ਹੈ ਨਹੀਂ।
ਰਾਜੇਵਾਲ
ਰਾਜੇਵਾਲ ਚੱਲ ਹੁਣ ਉਹਨਾਂ ਦੇ ਪਹਿਲਾਂ ਅੱਡ ਸੀਗੀਆਂ ਪੰਜੇ ਜਥੇਬੰਦੀਆਂ ਜਿਹੜੀਆਂ ਰਾਜੇਵਾਲ ਦੇ ਮਤਹਿਤ ਸੀਗੀਆਂ, ਹੁਣ ਚੱਲ ਉਹਨਾਂ ਨੇ ਉਹ ਦੱਸਦੇ ਆ ਵੀ ਬੱਤੀਆਂ ਦੇ ਨਾਲ ਉਹਨਾਂ ਨੇ ਏਕਤਾ ਕਰ ਲਈ। ਇਹ ਇਦੋਂ ਬਿਨਾਂ ਜਿਹੜੀ ਪੰਨੂ ਪੰਧੇਰ ਵਾਲੀ ਦਿੱਲੀ ਆਪਣੇ ਮਾਝੇ ਵਾਲੀ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਉਹ ਵੱਖ ਹੈ, ਬੀਕੇਯੂ ਕ੍ਰਾਂਤੀਕਾਰੀ ਵੱਖ ਹੈ, ਉਗਰਾਹਾਂ ਵੱਖ ਹੈ।
ਉਗਰਾਹਾਂ
ਉਗਰਾਹਾਂ ਦੇ ਵਿੱਚੋਂ ਇੱਕ ਜਥੇਬੰਦੀ ਅੱਡ ਹੋਈ ਹੈ ਪਿੱਛੇ ਜੇ ਸਾਲ ਕੁ ਹੋ ਗਿਆ, ਬੀਕੇਯੂ ਏਕਤਾ ਆਜ਼ਾਦ ਆ ਉਹਦਾ ਨਾਂ, ਜਸਵਿੰਦਰ ਸਿੰਘ ਲੌਂਗੋਵਾਲ ਉਹਦਾ ਪ੍ਰਧਾਨ, ਉਹ ਅੱਡ ਹੋਏ ਨੇ। ਸੋ ਇਸ ਕਰਕੇ ਇਹ ਜਿਹੜੀਆਂ ਹੈਗੀਆਂ Punjab ਦੇ ਵਿੱਚ ਤਿੰਨ ਚਾਰ ਫੋਰਮ ਹੈ ਜਿਹੜੇ ਜਿਹੜੇ ਕਿ ਉੱਤੋਂ ਦਿੱਲੀਆਂ ਇੱਕੋ ਹੀ ਹੈ ਦਿੱਲੀ ਵਾਲੀ ਨਾਲ, ਪਰ ਥੱਲੇ ਵੱਖ ਹੈ। ਇਸ ਕਰਕੇ ਕੱਲ੍ਹ ਜਿਹੜੀ ਪੈਂਤੀਆਂ ਦੀ ਹੋਈ ਹੈ ਜਥੇਬੰਦੀਆਂ ਦੀ ਮੀਟਿੰਗ ਜਾਂ ਪੈਂਤੀਆਂ ਦੀ ਜਾਂ ਛੱਤੀਆਂ ਦੀ, ਅਸੀਂ ਉਹਦੇ ਮੀਟਿੰਗ ਅੱਜ ਹੋਈ ਹੈ ਨਾ, ਅੱਜ ਹੋ ਰਹੀ ਹੈ ਅਠਾਈ ਨੂੰ।
ਅੱਜ
ਸੋ ਅਸੀਂ ਉਹਦਾ ਮਤਲਬ ਪਾਰਟ ਹੈ ਨਹੀਂ ਉਹ, ਪਰ ਅਸੀਂ ਉਹਨਾਂ ਨੂੰ ਸਾਡਾ ਤਾਲਮੇਲ ਹੈਗਾ। ਅਸੀਂ ਉਹਨਾਂ ਨੂੰ ਇਹ ਕਿਹਾ ਵੀ ਵੇਖੋ, ਆਪਾਂ ਆਹੀ ਗੱਲ ਅਸੀਂ ਕਹੀ ਆ ਵੀ ਅਸੀਂ ਪੈਂਤੀ ਜਥੇਬੰਦੀ ਪੰਜਾਹ ਜਥੇਬੰਦੀਆਂ ਵੱਲੋਂ ਦਿੱਲੀ ਕੂਚ ਦਾ ਪ੍ਰੋਗਰਾਮ ਦੇਤਾ ਪੱਕੇ ਮੋਰਚੇ ਦਾ, ਜਿੰਨਾ ਚਿਰ ਮੰਗਾਂ ਦਾ ਨਿਪਟਾਰਾ ਨਹੀਂ ਹੁੰਦਾ, ਭਾਵੇਂ ਸਾਨੂੰ ਮਤਲਬ ਮਈ ਜੂਨ ਤੱਕ ਬੈਠਣਾ ਪਵੇ ਭਾਵੇਂ, ਵੀ ਤੁਸੀਂ ਵੀ ਹੁਣ ਆਪਾਂ ਇਹ ਵਾਅਦਾ ਕੀਤਾ ਸੀ ਲੋਕਾਂ ਨਾਲ, ਤੁਸੀਂ ਵੀ ਇਸ ਸੱਦੇ ਦੇ ਵਿੱਚ ਆਓ। ਅਸੀਂ ਉਹਨਾਂ ਨੂੰ ਅਪੀਲ ਕੀਤੀ ਆ, ਉਹਨਾਂ ਨੂੰ ਪੈਂਤੀਆਂ ਨੂੰ ਵੀ। ਇਹ ਹੁਣ ਉਹਨਾਂ ਦੇ ਸ਼ਾਮ ਤੱਕ ਮੀਟਿੰਗ ਦੇ ਵਿੱਚ ਕੀ ਇਹ ਜਿਹੜਾ ਦਿੱਲੀ ਕੂਚ ਦਾ ਤੇਰਾਂ ਫਰਵਰੀ ਦਾ ਪ੍ਰੋਗਰਾਮ ਹੈ ਪੰਜਾਹ ਜਥੇਬੰਦੀਆਂ ਦਾ, ਇਹਦੇ ਪ੍ਰਤੀ ਉਹਨਾਂ ਦਾ ਕੀ ਐਟੀਟਿਊਡ ਆਉਂਦਾ, ਇਹਦੀ ਸਪੋਰਟ ਕਰਦੇ ਆ ਜਾਂ ਇਹਨੂੰ ਇਹਦੀ ਪੈਰਲਲ ਸਪੋਰਟ ਕਰਦੇ ਆ ਜਾਂ ਵਿੱਚ ਸ਼ਾਮਲ ਹੁੰਦੇ ਆ। ਵਿਰੋਧ ਕਰਨਾ ਤਾਂ ਔਖਾ, ਵਿਰੋਧ ਤਾਂ ਨਹੀਂ ਕਰ ਸਕਦੇ।
ਦੋ ਹਜ਼ਾਰ
ਸੋ ਇਹਨਾਂ ਦਾ ਪਤਾ ਲੱਗੂ ਸ਼ਾਮ ਤੱਕ
ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਆ ਗਏ ਨੇ, ਪ੍ਰਧਾਨ ਮੰਤਰੀ ਦੇ ਇਲੈਕਸ਼ਨ ਚੁਣੇ ਜਾਣਗੇ, ਪ੍ਰਧਾਨ ਮੰਤਰੀ ਚੁਣਿਆ ਜਾਊਗਾ।
ਜੀ।
ਕਿਤੇ ਇਹ ਤਾਂ ਨਹੀਂ ਹੈਗਾ ਕਿ ਪ੍ਰਧਾਨ ਮੰਤਰੀ ਦੇ ਖਿਲਾਫ ਹੀ ਇਸੀ ਕਰਕੇ ਇਹ ਅ, ਫਰਵਰੀ ਦਾ ਰੱਖਿਆ ਗਿਆ ਮੋਰਚਾ?
ਵੀ ਅੱਛਾ, ਵੀ ਚੋਣਾਂ ਨੂੰ ਤੁਸੀਂ ਕਹਿੰਦੇ ਹੋ ਵੀ ਚੋਣਾਂ ਕਰਕੇ ਰੱਖਿਆ ਹੋਵੇ, ਕਿਉਂਕਿ ਵੇਖੋ ਇੱਕ ਤਾਂ ਗੱਲ ਇਹ ਹੈਗੀ ਹੈ ਵੀ ਅਸੀਂ ਚੋਣਾਂ ਦੇ ਵਿੱਚ ਭਾਗ ਸਾਡੀ ਜਥੇਬੰਦੀ ਨੇ ਨਾ ਉਦੋਂ ਫਰਵਰੀ ਜਦੋਂ ਆਪਣੀਆਂ ਚੋਣਾਂ ਹੋਈਆਂ ਨੇ ਬਾਈ ਚ Punjab.
ਪ੍ਰੈਜ਼ੀਡੈਂਟ ਭਾਰਤੀ ਕਿਸਾਨ ਯੂ- ਮਜ਼ਦੂਰ ਯੂਨੀਅਨ Punjab. ਅੱਜ ਅਸੀਂ ਆਪਣੀ ਯੂਨੀਅਨ ਦਾ ਆਗਾਜ਼ ਕਰਨ ਜਾ ਰਹੇ ਹਾਂ, ਜੋ ਕਿ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਨਾਲ ਸਾਰਾ ਸਾਡਾ Punjab ਅਟੈਚ ਸੀਗਾ। ਜਿੰਨਾ ਅਸੀਂ ਦੋ ਸਾਲ ਉਹ 'ਚ ਮਿਹਨਤ ਕੀਤੀ ਆ, ਤੇਰਾਂ ਜ਼ਿਲ੍ਹੇ ਨਾਲ ਸਟੇਟ ਬਾਡੀ ਜਾਂ ਸਾਡੇ ਨਾਲ ਇਕਾਈਆਂ ਤੱਕ ਜਿਹੜੇ ਜੁੜੇ ਸੀਗੇ, ਉਹ ਟੋਟਲ ਉਧਰੋਂ ਛੱਡ ਕੇ ਸਾਰੇ ਸਾਡੇ ਨਾਲ ਆ ਗਏ ਨੇ ਅੱਜ। ਤਾਂ ਕਰਕੇ ਅੱਜ ਸਾਡੇ ਰਾਸ਼ਟਰੀ ਪ੍ਰਧਾਨ ਸਰਦਾਰ ਮਨਜੀਤ ਸਿੰਘ ਘੁਮਾਣਾ, ਸਟੇਟ ਪ੍ਰੈਜ਼ੀਡੈਂਟ ਦਿਲਬਾਗ ਸਿੰਘ, ਸਾਡੇ ਪੰਜ ਮੈਂਬਰੀ ਕਮੇਟੀ ਬਣੀ ਆ, ਅਮਰੀਕ ਸਿੰਘ ਸਿਕਰੀ, ਚਰਨਜੀਤ ਸਿੰਘ ਗਾਲਬ ਤੇ ਬਲਕਾਰ ਸਿੰਘ ਬੈਂਸ। ਉਸ ਤੋਂ ਬਾਅਦ ਚ ਇਕੱਤੀ ਮੈਂਬਰੀ ਕਮੇਟੀ ਬਣੀ ਆ ਸਾਡੀ। ਤੇ ਜਿਹੜੇ ਅੱਗੇ ਆਉਣ ਵਾਲੇ ਜਿਹੜੇ ਸਾਡੀਆਂ ਮੁਸ਼ਕਲਾਂ ਨੇ Punjab ਦੇ ਕਿਸਾਨ, ਮਜ਼ਦੂਰ, ਵਪਾਰੀ ਨੂੰ, ਉਹਨਾਂ ਦੇ ਅਸੀਂ ਕੰਮ ਕਰਾਂਗੇ।
ਵੱਖ ਹੋਣ ਦਾ ਕਾਰਨ ਕੀ ਹੈ?
ਤੁਸੀਂ ਤੁਸੀਂ ਚੜੂਨੀ ਸਾਹਿਬ ਦੀ ਗੱਲ ਕੀਤੀ, ਵੱਖ ਹੋਣ ਦਾ ਕੀ ਕਾਰਨ ਕੀ ਹੈ?
ਹਾਂਜੀ,
ਵੱਖ ਹੋਣ ਦਾ ਕਾਰਨ।
ਵੱਖ ਹੋਣ ਦਾ ਕਈ ਦੋ ਭਰਾ ਵੀ ਵੱਖ ਹੁੰਦੇ ਹੀ ਆ ਕਈ ਵਾਰੀ।
Punjab ਹਰਿਆਣਾ।
ਕਈ ਵਾਰੀ Punjab ਦੇ ਮੁੱਦੇ ਔਰ ਹਰਿਆਣੇ ਦੇ ਮੁੱਦਿਆਂ 'ਚ ਹੁੰਦਾ ਸਾਡਾ ਮਾੜਾ ਮੋਟਾ ਮਤਭੇਦ ਸੀਗਾ, ਉਹਦਾ ਕਰਕੇ ਅਸੀਂ ਉਹਨਾਂ ਨੇ ਆਪਣਾ ਅਲੱਗ ਕਰ ਲਈ, ਅਸੀਂ ਅਲੱਗ।
ਦਿੱਲੀ ਜਾਓਗੇ ਜੀ ਹੁਣ ਜਿਹੜਾ ਜਿਹੜੀ?
ਹਾਂਜੀ, ਤੇਰਾਂ ਤਰੀਕ ਨੂੰ ਅਸੀਂ ਦਿੱਲੀ ਜਾਵਾਂਗੇ। ਸਾਡੇ ਕੋਲੇ ਐਸਕੇਐਮ ਦੇ ਲੀਡਰ ਆ ਰਹੇ ਨੇ, ਸਰਜੀਤ ਸਿੰਘ ਫੂਲ ਜੀ ਆ ਰਹੇ ਨੇ, ਹੋਰ ਤਾਂ ਉੱਥੋਂ ਵੀ ਆ ਰਹੇ ਨੇ, ਹਰਿਆਣੇ ਚੋਂ ਵੀ ਆ ਰਹੇ ਨੇ। ਉਹਨਾਂ ਨੇ ਵੀ ਆਪਣਾ ਸਟੇਜ ਤੇ ਸੰਬੋਧਨ ਕਰਨਾ। ਜੋ ਅੱਗੇ ਐਸਕੇਐਮ ਆਵਾਜ਼ ਦੇਊਗਾ, ਅਸੀਂ ਉਸ ਆਵਾਜ਼ ਦੇ ਨਾਲ ਚੱਲਾਂਗੇ।
ਸੰਯੁਕਤ ਕਿਸਾਨ ਮੋਰਚੇ ਦੇ ਨਾਲ ਰਲ ਕੇ ਚੱਲਿਆ ਜਾਊਗਾ।
ਹਾਂਜੀ ਹਾਂਜੀ, ਨਾਲ ਰਲ ਕੇ ਚੱਲਿਆ ਜਾਊ।
ਜਿਹੜੇ ਜਿਸ ਤਰ੍ਹਾਂ ਦੇ ਜਿਹੜੇ ਫੈਸਲੇ ਸੀ, ਕਈ ਫੈਸਲੇ ਜਿੱਦਾਂ ਗੈਰ ਰਾਜਨੀਤਿਕ ਰਹੂਗੀ ਜਥੇਬੰਦੀ ਜਾਂ
ਦੇਖੋ, ਫਿਲਹਾਲ ਗੈਰ ਰਾਜਨੀਤਿਕ ਹੀ ਹੈ। ਗੈਰ ਰਾਜਨੀਤਿਕ ਇਸ ਤਰ੍ਹਾਂ ਵੀ ਆ, ਸਾਡਾ ਕੋਈ ਇਲੈਕਸ਼ਨ ਲੜਨ ਦਾ ਕੋਈ ਵਿਚਾਰ ਨਹੀਂ ਹੈਗਾ, ਇਸ ਕਰਕੇ ਅਸੀਂ ਗੈਰ ਰਾਜਨੀਤਿਕ।
ਮੇਨ ਮੁੱਦੇ ਕੀ ਹੋਣਗੇ ਪਹਿਲੇ ਤੁਹਾਡੇ?
ਮੇਨ ਮੁੱਦਾ ਸਾਡਾ ਹੁਣ ਐਮਐਸਪੀ ਦਾ ਵਾ, ਕਿਸਾਨਾਂ ਦੀ ਕਰਜ਼ਾ ਮਾਫੀ ਆ, ਬਿਜਲੀ ਬਿੱਲ ਵੀਹ ਸੌ ਬਾਈ ਜਿਹੜਾ ਇਹਨਾਂ ਨੇ ਲਾਇਆ ਉਹਨੂੰ ਵਾਪਸ ਕਰਾਉਣਾ, ਜਿਹੜੇ ਚਿੱਪ ਵਾਲੇ ਮੀਟਰ ਲੱਗਦੇ ਆ, ਬੇਰੁਜ਼ਗਾਰੀ ਦਾ ਮੁੱਦਾ ਮੇਨ ਆ। ਸਾਡੇ ਪੜ੍ਹੇ ਲਿਖੇ ਨੌਜਵਾਨ ਜਿਹੜੇ ਅੱਜ ਬੇਰੁਜ਼ਗਾਰੀ ਨੂੰ ਲੈ ਕੇ ਧੱਕੇ ਖਾ ਰਹੇ ਨੇ, ਇੱਥੋਂ ਵਿਦੇਸ਼ਾਂ ਨੂੰ ਜਾ ਰਹੇ ਨੇ। ਸਾਡਾ ਸਭ ਤੋਂ ਵੱਡਾ ਮੁੱਦਾ ਜਿਹੜਾ ਨਸ਼ਿਆਂ ਦਾ, ਜਿਹਦੇ ਨਾਲ ਹਰ ਰੋਜ਼ ਪੰਦਰਾਂ ਤੋਂ ਅਠਾਰਾਂ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਸਰਕਾਰ ਉਹਦੇ ਵੱਲ ਧਿਆਨ ਨਹੀਂ ਦੇ ਰਹੀ। ਇਹ ਸਾਡੇ ਮੇਨ ਮੁੱਦੇ ਜਿਹੜੇ ਹੋਣਗੇ। ਥੱਲੇ ਪਾਣੀ ਜਿਹੜਾ ਡੈਂਗਾ ਡੈਂਗਾਂ ਵਾਲਿਆਂ ਨੇ ਜਿਹੜਾ ਜ਼ਹਿਰੀਲਾ ਕਰ ਦਿੱਤਾ ਜਮਾਂ ਹੀ, ਇਹਨਾਂ ਉੱਤੇ ਵਿਸ਼ੇਸ਼ ਤੌਰ ਤੇ ਲੁਧਿਆਣੇ 'ਚ ਕੰਮ ਕੀਤਾ ਜਾਊ।
ਮਹਾਂ ਪੰਚਾਇਤ ਹੋਣ ਜਾ ਰਹੀ ਜਿਹੜੀ।
ਆ ਜਿਹੜਾ
ਆ ਮਹਾਪੰਚਾਇਤ ਅੱਜ ਇਸੇ ਵਿਸ਼ੇ 'ਚ ਰੱਖੀ ਹੋਈ।
ਆ ਜਾ, ਆ ਜਾ, ਇੱਕ ਮਿੰਟ, ਇੱਕ ਮਿੰਟ।
ਅੱਛਾ ਪ੍ਰਧਾਨ ਸਾਹਿਬ, ਤੁਹਾਡੇ ਉੱਤੇ ਬਲੇਮ ਵੀ ਲਗਾਏ ਗਏ ਸੀ ਚੜੂਨੀ ਸਾਹਿਬ ਵੱਲੋਂ, ਕਿਹਾ ਗਿਆ ਸੀ ਕੁਝ ਪੈਸੇ ਦਾ ਘਪਲਾ ਕੀਤਾ ਗਿਆ, ਉਹ ਕੀ ਮਾਮਲਾ ਵਾ? ਉਹ ਉਸ ਚੀਜ਼ ਨੂੰ ਤਾਂ ਹੀ ਕਿਤੇ ਇਹ ਲੈ ਕੇ ਤੁਸੀਂ ਪਾਰਟੀ ਤਿਆਰ ਕੀਤੀ ਗਈ ਹੈ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਸੀਨੀਅਰ ਲੀਡਰ ਨੇ, ਉਹ ਕਰ ਸਕਦੇ, ਕਹਿ ਵੀ ਸਕਦੇ ਆ, ਅਸੀਂ ਉਹਨਾਂ ਨੂੰ ਕੁਝ ਨਹੀਂ ਕਹਿੰਦੇ ਇਸ ਵਿਸ਼ੇ 'ਚ। ਜਨਤਾ, ਤੁਸੀਂ ਉਹਦੇ ਥੱਲੇ ਕਮੈਂਟ ਪੜ੍ਹ ਲੈਣੇ, ਜਨਤਾ ਨੇ ਜਵਾਬ ਦੇ ਦਿੱਤਾ ਸੀ, ਮੈਨੂੰ ਜਵਾਬ ਦੇਣ ਦੀ ਲੋੜ ਨਹੀਂ।
ਤੁਸੀਂ ਉਸ ਨੂੰ ਖਾਰਿਜ ਕਰਦੇ ਹੋ?
ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ। ਦੋ ਲੱਖ ਦੋ ਲੱਖ ਦੇ ਇਲਜ਼ਾਮ ਲਾਉਂਦੇ ਆ, ਮੈਨੂੰ ਤੇ ਇੱਥੇ ਲੱਖਾਂ ਰੁਪਈਆ ਟੂਲ ਪਲਾਜ਼ੇ ਤੋਂ ਮਿਲਦਾ, ਉਹ ਨਾ ਲਿਆ, ਤੁਹਾਡੇ ਸਾਹਮਣੇ ਟੂਲ ਪਲਾਜ਼ੇ ਫ੍ਰੀ ਰੱਖੇ। ਇਹ ਮੁੱਦੇ ਸੀਗੇ ਸਾਡੇ। ਰਾਹੋਂ ਰੋਡ ਦੇ ਮੁੱਦੇ ਤੋਂ ਬਖੇਰਾ ਖੜਾ ਹੋਇਆ ਸੀ ਜ਼ਿਆਦਾ, ਉਹ ਕਹਿੰਦੇ ਟੂਲ ਪਲਾਜ਼ੇ ਤੇ ਨਾ ਜਾਓ।
ਕਹਿ ਸਕਦੇ ਕਿ ਤੁਹਾਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਸੀਗਾ?
ਜਦੋਂ ਵੀ ਕਿਸੇ ਨੂੰ, ਜਦੋਂ ਕੋਈ ਜਥੇਬੰਦੀ ਅਲੱਗ ਹੁੰਦੀ ਹੈ ਨਾ, ਜਦੋਂ ਕਿਸੇ ਰੁੱਖ ਨਾਲ ਟਾਹਣੀ ਟੁੱਟਦੀ ਹੈ ਤਾਂ ਦਰਦ ਸਾਰਿਆਂ ਨੂੰ ਹੁੰਦਾ, ਤੇ ਉਹ ਦਰਦ ਨੂੰ ਲੈ ਕੇ ਕਈ ਵਾਰੀ ਬੰਦਾ ਬੁਖਲਾਹਟ ਦੇ ਵਿੱਚ ਆ ਜਾਂਦਾ, ਉਹ ਬੁਖਲਾਹਟ ਦੇ ਵਿੱਚ ਆ ਕੇ ਗਲਤ ਮਲਤ ਗੱਲਾਂ ਵੀ ਕਰ ਜਾਂਦਾ, ਜਿਨ੍ਹਾਂ ਦਾ ਬਾਅਦ ਚ ਉਹਨੂੰ ਪਛਤਾਵਾ ਹੁੰਦਾ ਔਰ ਉਹ ਪਛਤਾਣਗੇ।
ਠੀਕ ਹੈ ਜੀ। ਬਸ
ਤੁਸੀਂ ਬੜੇ ਲੰਮੇ ਸਮੇਂ ਤੋਂ। ਹਾਂਜੀ, ਕੀ ਨਾਮ ਹੈ ਜੀ?
ਰੋਲ ਜੀ।
ਮੇਰਾ ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ, ਚੜੂਨੀ ਤੋਂ ਛੱਡ ਕੇ ਦੁਆਰ ਤੇ ਦੂਜੀ ਪਾਰਟੀ, ਲੱਗਦਾ ਵਾ ਕਿ ਇਹਨਾਂ ਮਜ਼ਬੂਤੀ ਆਊ ਜਾਂ ਕਮਜ਼ੋਰੀ ਆਊਗੀ?
ਨਹੀਂ, ਮਜ਼ਬੂਤੀ ਆਊਗੀ, ਤੁਹਾਡੇ ਸਾਹਮਣੇ ਹੈ। ਗੱਲ ਤਾਂ ਇਹ ਵੀ ਜਿਹੜਾ ਚੜੂਨੀ ਵੀ ਅਸੀਂ ਚਲਾਈ ਸੀਗੀ, ਚਲਾਉਣ ਵਾਲੇ ਅਸੀਂ ਸੀਗੇ Punjab ਦੇ ਵਿੱਚ, ਕਿਉਂਕਿ ਜਦੋਂ ਸਟਾਰਟਿੰਗ ਤੋਂ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਚੜੂਨੀ ਖੜੀ ਕਰੀ ਹੈ, ਜਦੋਂ ਅੰਦੋਲਨ ਚੱਲਦਾ ਸੀਗਾ ਦਿੱਲੀ ਦੇ ਵਿੱਚ, ਸਭ ਤੋਂ ਪਹਿਲਾਂ ਪਟਿਆਲੇ ਡਿਸਟ੍ਰਿਕਟ ਦਾ ਪ੍ਰੈਜ਼ੀਡੈਂਟ ਮੈਂ ਬਣਿਆ ਸੀਗਾ ਬੀਕੇ ਚੜੂਨੀ ਦਾ। ਉਹ ਤੋਂ ਬਾਅਦ ਜਦੋਂ ਅਸੀਂ ਚਲਾਇਆ ਕਰਿਆ ਕਰਦੇ ਕਰਦੇ ਫਿਰ ਦਿਲਬਾਗ ਸਿੰਘ ਗਿੱਲ ਨੂੰ ਅਸੀਂ Punjab ਦਾ ਪ੍ਰੈਜ਼ੀਡੈਂਟ ਲਾਇਆ, ਇਕੱਠੇ ਹੋ ਕੇ ਸਾਰਿਆਂ ਨੇ ਸਲਾਹ ਕਰਕੇ ਲਾਏ। ਤੋਂ ਬਾਅਦ ਜਦੋਂ ਸਾਡੀ Punjab ਦੇ ਮਸਲਿਆਂ ਦੀ ਗੱਲ ਆਈ, ਉੱਥੇ ਸਾਨੂੰ ਲੱਗਿਆ ਵੀ ਸਾਨੂੰ ਆਪਣਾ ਇੱਕ ਅਲੱਗ ਗਰੁੱਪ ਬਣਾ ਲੈਣਾ ਚਾਹੀਦਾ, ਜਿਹਦੇ ਵਿੱਚ ਅਸੀਂ ਆਪਣਾ B K M U ਭਾਰਤੀ ਕਿਸਾਨ ਮਜ਼ਦੂਰ ਯੂਨੀਅਨ Punjab ਦੇ ਨਾਂ ਤੋਂ ਬਣਾਇਆ, ਜਿਹਦਾ ਰਾਸ਼ਟਰੀ ਪ੍ਰੈਜ਼ੀਡੈਂਟ ਮੈਂ ਹੈਗਾ ਮਨਜੀਤ ਸਿੰਘ ਤੇ Punjab ਪ੍ਰੈਜ਼ੀਡੈਂਟ ਸਰਦਾਰ ਦਿਲਬਾਗ ਸਿੰਘ ਗਿੱਲ ਜੀ ਨੇ। ਉਹ ਤੋਂ ਬਾਅਦ ਜੋ ਵੀ ਹੈ Punjab ਦੇ ਮਸਲੇ ਸਾਡੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਆਮ ਵਰਗ ਦੇ, ਛੋਟੇ ਵਪਾਰੀ ਨੇ, ਉਹਨਾਂ ਸਾਰਿਆਂ ਦੇ ਅਸੀਂ ਇਕੱਠੇ ਹੋ ਕੇ ਆਉਣਾ ਲੱਗੇ।
ਤੁਹਾਡੇ ਕਹਿਣ ਦਾ ਮਤਲਬ ਕਿ Punjab ਦੇ ਮਸਲੇ ਚੜੂਨੀ ਸਾਹਿਬ ਚੁੱਕਦੇ ਨਹੀਂ?
ਉਹਦੇ ਵਿੱਚ ਇਹ ਹੈ ਜੀ, ਗੱਲ ਜਿਹੜੀ ਚੁੱਕਣ ਵਾਲੀ ਆ ਜਾਂਦੀ ਹੈ ਕਈ ਹੱਦਾਂ ਤੱਕ, ਜਿੱਦਾਂ ਹੁਣ ਪਿੱਛੇ ਰਾਹੋਂ ਰੋਡ ਦਾ ਮਸਲਾ ਹੋਇਆ ਸਾਡਾ ਕਾਫੀ ਵੱਡਾ ਸੀਗਾ, ਉਹਦੇ 'ਚ ਗੱਲ ਹੋਈ ਸੀਗੀ ਟੋਲ ਫ੍ਰੀ ਕਰਨ ਦੀ। ਉਹਨਾਂ ਵੱਲੋਂ ਇਹ ਸੀਗਾ ਵੀ ਜੇ ਤੁਸੀਂ ਟੋਲ ਫ੍ਰੀ ਕਰੋਗੇ ਉਹਦਾ ਖਰਚਾ ਪੈ ਜਾਊਗਾ, ਜਦ ਕਿ ਪਹਿਲੇ ਲੀਡਰ ਤੋਂ ਅਸੀਂ ਇਹ ਗੱਲ ਸੁਣੀ ਵੀ ਟੋਲ ਫ੍ਰੀ ਕਰਨ ਦੇ ਖਰਚੇ ਹੀ ਪੈ ਜਾਂਦੇ ਆ, ਅਦਰਵਾਇਜ਼ ਨਹੀਂ। ਸਾਡੇ ਕੋਲ ਹਥਿਆਰ ਇੱਕ ਹੈ, ਜੇ ਸਰਕਾਰ ਨੂੰ ਅਸੀਂ ਸੱਟ ਮਾਰਨੀ ਹੈ ਟੋਲ ਫ੍ਰੀ ਕਰਾਂਗੇ, ਉਹ ਤੋਂ ਸਰਕਾਰ ਨੂੰ ਸੱਟ ਲੱਗਣੀ ਹੈ। ਜੇ ਅਸੀਂ ਰੋਡ ਬੰਦ ਕਰਦੇ ਉਹ 'ਚ ਸਾਡੀ ਆਮ ਪਬਲਿਕ ਤੰਗ ਹੁੰਦੀ ਹੈ।
ਜੋ ਅਸੀਂ ਨਹੀਂ ਕਰਨਾ ਚਾਹੁੰਦੇ। ਅਸੀਂ ਉਹਦੇ ਤਹਿਤ ਟੋਲ ਫ੍ਰੀ ਕਰਕੇ ਤਾਂ ਤੁਸੀਂ ਨਾਲ ਸੀਗੇ ਸਾਰੇ, ਰਾਹੋਂ ਰੋਡ ਦਾ ਮਸਲਾ ਹੱਲ ਕਰਾਇਆ।
ਨਹੀਂ, ਕੁੱਲ ਮਿਲਾ ਕੇ ਕਹਿਣ ਦਾ ਮਤਲਬ ਇਹੀ ਹੋਇਆ ਕਿ ਕਿਤੇ ਨਾ ਕਿਤੇ ਕਿ ਉਹ ਤੁਹਾਡੀ ਗੱਲ ਮੰਨਦੇ ਨਹੀਂ ਸੀਗੇ।
ਭਾਈ, ਜਿਹੜੀ ਮਹਾ ਪੰਚਾਇਤ ਜਿਹੜੀ ਤੁਸੀਂ ਕਰ ਰਹੇ ਹੋ, ਕਦੋਂ ਤੁਸੀਂ ਕਰ ਰਹੇ ਹੋ ਮਹਾ ਪੰਚਾਇਤ ਆ ਜਿਹੜੀ ਮਹਾ ਪੰਚਾਇਤ ਜੀ ਕਦੋਂ ਕਰ ਰਹੇ ਹੋ ਤੁਸੀਂ?
ਕੁੱਲ ਮੰਨਦੇ, ਇੱਕ ਮਿੰਟ, ਮਹਾ ਮਹਾ ਪੰਚਾਇਤ ਨਹੀਂ ਹੈ।
ਅਸੀਂ ਜੀ ਜਿਹੜਾ ਹੁਣ ਹਾਂ
ਪਹਿਲਾਂ ਦੱਸ ਦਿਓ ਸਰ ਕਿ ਇਹਦਾ ਮਤਲਬ ਕਿ ਉਹ ਮੰਨਦੇ ਨਹੀਂ ਸੀਗੇ?
ਮੰਨਦੇ ਨਹੀਂ ਸੀਗੇ, ਉਸੇ ਕਰਕੇ ਸਾਨੂੰ ਮਜਬੂਰਨ ਇਹ ਕੰਮ ਕਰਨਾ ਪਿਆ, ਕਿਉਂਕਿ ਸਾਡਾ ਬੰਦੀ ਸਿੰਘਾਂ ਦਾ ਕੌਮੀ ਇਨਸਾਫ ਮੋਰਚਾ ਚੱਲਦਾ, ਉਹਦਾ ਇੱਕ ਬਹੁਤ ਵੱਡਾ ਮੋਰਚਾ ਹੈਗਾ ਸਾਡੇ Punjab ਲਈ, ਜੋ ਮਸਲੇ ਨੇ ਸਾਡੇ Punjab ਦੇ, ਕਿਉਂਕਿ ਉਹ ਸਮੇਂ ਦੀ ਹਕੂਮਤਾਂ ਨੇ ਸਾਡੇ ਬੱਚਿਆਂ ਦੇ ਨਜਾਇਜ਼ ਪਰਚੇ ਕਰੇ, ਨਜਾਇਜ਼ ਕਤਲੇਆਮ ਕਰਿਆ ਗਿਆ। ਉਹਨਾਂ ਨੂੰ ਮੁੱਖ ਰੱਖਦੇ ਹੋਏ ਸਾਡੇ ਬੰਦੇ ਕੁਝ ਜਜ਼ਬਾਤ 'ਚ ਆ ਗਏ। ਚਲੋ ਉਹ ਜਿਹੋ ਜਿਹਾ ਸਮਾਂ ਸੀਗਾ ਉਹਦੇ ਹਿਸਾਬ ਨਾਲ ਕਰਿਆ, ਪਰ ਉਹਨਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ। ਗੱਲ ਕੀ ਹੁੰਦੀ ਜੇ ਕਿਸੇ ਨੇ ਕੋਈ ਮਰਡਰ ਹੋ ਗਿਆ ਕੁਛ ਹੈ, ਜੇ ਉਹਦੀ ਸਜ਼ਾ ਪੂਰੀ ਹੋਈ ਉਹ ਤੋਂ ਬਾਅਦ ਉਹਨੂੰ ਬਾਹਰ ਆਉਣਾ ਚਾਹੀਦਾ, ਪਰ ਉਹਤੇ ਸਰਕਾਰ ਕੋਈ ਨਹੀਂ। ਚੜੂਨੀ ਸਾਹਿਬ ਵੱਲੋਂ ਇਹ ਕੋਰੀ ਨਾ ਸੀਗੀ, ਅਸੀਂ ਉੱਥੇ ਜਾਂਦੇ ਵੀ ਰਹੇ ਹਾਂ ਵੀ ਜਿਹੜਾ ਆਪਣਾ ਲੋਗੋ ਹੈ ਜਾਂ ਜਥੇਬੰਦੀ ਦਾ ਝੰਡਾ ਉਹ ਲੈ ਕੇ ਨਹੀਂ ਜਾਓਗੇ ਤੁਸੀਂ, ਆਮ ਜਾਏ ਜਾਓ, ਫਿਰ ਅਸੀਂ ਜਥੇਬੰਦੀ 'ਚ ਹੋਣ ਦਾ ਫਾਇਦਾ ਕੀ ਹੈ?
ਆ ਜਿਹੜੇ ਮੋਰਚਾ ਤੁਸੀਂ ਅੱਜ ਨਵੀਂ ਜ- ਪਾਰਟੀ ਬਣਾਈ ਗਈ ਹੈ, ਚੜੂਨੀ ਸਾਹਿਬ ਦੇ ਖਿਲਾਫ ਬਣਾਈ ਗਈ ਹੈ ਜਾਂ ਫਿਰ ਜਿਹੜੇ ਅਹ, ਜਿਨ੍ਹਾਂ ਨੂੰ ਜ- ਮੁੱਦੇ ਸੀਗੇ Punjab ਦੇ,
ਅਸੀਂ ਚੜੂਨੀ ਚੜੂਨੀ ਸਾਹਿਬ ਦੇ ਇਹਨੂੰ ਖਿਲਾਫ ਨਹੀਂ ਕਹਾਂਗੇ, ਉਹ ਵੀ ਸਾਡੇ ਸਤਿਕਾਰਯੋਗ ਨੇ, ਕੋਈ ਗੱਲ ਨਹੀਂ, ਕਿਸਾਨ ਨੇਤਾ ਨੇ ਉਹ ਵੀ। ਅਸੀਂ ਮੇਨ ਲੜਾਈ ਹੈ ਜਿਹੜੀ ਕਿਸਾਨ ਮਜ਼ਦੂਰਾਂ ਦੀ ਲੜਾਈ ਹੈ ਸਾਡੀ ਸੈਂਟਰ ਦੇ ਵਿਰੁੱਧ, ਇੱਕ ਬਹੁਤ ਵੱਡੀ ਤੇਰਾਂ ਤਰੀਕ ਨੂੰ ਜਾ ਕੇ ਅਸੀਂ ਦੁਬਾਰੇ ਲੈ ਕੇ ਚੱਲੇ ਉਹਦੇ ਕਾਫਲਿਆਂ ਦੇ ਰੂਪ 'ਚ। ਜਿਹੜੇ ਸਾਡੀਆਂ ਮੰਗਾਂ ਸੀਗੀਆਂ ਜਿਹੜੀਆਂ ਪਹਿਲਾਂ ਨਹੀਂ ਮੰਨੀਆਂ ਗਈਆਂ, ਉਹਨਾਂ ਨੇ ਕਹਿ ਕੇ ਇੱਕ ਵਾਰ ਅੰਦੋਲਨ ਉੱਥੋਂ ਖਤਮ ਕਰਾਇਆ, ਉਠਾਇਆ। ਉਹਦੇ ਕਰਕੇ ਅਸੀਂ ਸਾਰੇ ਇਕੱਠੇ ਹੋ ਕੇ ਐਸਕੇਐਮ ਦੇ ਨਾਲ ਸਪੋਰਟ ਦੇ ਵਿੱਚ ਚੱਲ ਕੇ ਅਸੀਂ ਦੁਬਾਰੇ ਦਿੱਲੀ ਨੂੰ ਕੂਚ ਕਰਾਂਗੇ। ਇਹਦੇ 'ਚ ਮੈਂ ਇਹ ਨਹੀਂ ਕਹੂੰਗਾ ਵੀ ਸਰਦਾਰ ਗੁਰਨਾਮ ਸਿੰਘ ਚੜੂਨੀ ਜੀ ਮਾੜੇ ਨੇ ਆ ਉਹਨਾਂ ਕਰਕੇ, ਨਹੀਂ, ਸਾਰੇ ਸਤਿਕਾਰਯੋਗ ਨੇ ਸਾਡੇ, ਸਾਰੇ ਇਕੱਠੇ ਚੱਲਾਂਗੇ
ਸਾਰਿਆਂ ਨੂੰ ਇਕੱਠੇ ਲੈ ਕੇ ਚੱਲੋਗੇ?
ਜੇ- ਜਿਹੜਾ ਤੁਹਾਡਾ ਜਿਹੜਾ ਤੁਹਾਡਾ ਜੇ ਮ- ਜਾਣਾ ਉੱਥੇ ਮਾਰਚ ਜਾਣਾ ਵਾ, ਉਹਦਾ ਮੇਨ ਏਜੰਡਾ ਕੀ ਰਹੂਗਾ?
ਜੀ। ਹਾਂਜੀ, ਮੇਨ ਏਜੰਡਾ ਜੋ ਐਸਕੇਐਮ ਵੱਲੋਂ ਫੈਸਲਾ ਹੋਊਗਾ ਅਸੀਂ ਉਹ ਐਸਕੇਐਮ ਦੇ ਫੈਸਲੇ ਤੇ ਹੈ। ਜਿਹੜੇ ਮਜ਼ਦੂਰਾਂ ਦੀ ਮੰਗਾਂ ਨੇ, ਮਜ਼ਦੂਰਾਂ ਦੀ ਸਾਡੀ ਮੰਗਾਂ ਜਿੱਦਾਂ ਨਰੇਗਾ ਦਾ ਦੋ ਸੌ ਦਿਨ ਕਰੇ ਜਾਣੇ ਚਾਹੀਦੇ ਆ, ਉਹਦੇ ਅਸੀਂ ਹੱਕ 'ਚ ਹੈ। ਉਹ ਤੋਂ ਬਾਅਦ ਆਟਾ ਦਾਲ ਸਕੀਮ ਦੇ Punjab ਦੇ ਵਿੱਚ ਇੰਨੇ ਜ਼ਿਆਦਾ ਕਾਰਡ ਕੱਟੇ ਗਏ ਆ, ਬਹੁਤ ਜ਼ਿਆਦਾ ਬੇਨਿਆ ਕਾਰਡ ਕੱਟਤੇ, ਜਿਹੜੇ ਬੰਦੇ ਉਹਦੇ ਹੱਕਦਾਰ ਸੀਗੇ ਸਕੀਮਾਂ ਦੇ ਉਹਨਾਂ ਦੇ ਵੀ ਕਾਰਡ ਕੱਟਤੇ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਜੇ ਆਟਾ ਦਾਲ ਨਾਲੋਂ ਆਪਾਂ ਜੇ ਰੁਜ਼ਗਾਰ ਦੀ ਗੱਲ ਕਰੀਏ ਉਹ ਉਹ ਬਿਹਤਰ ਆ?
ਗੱਲ ਇਹ ਹੈ, ਇਹ ਕੰਮ ਹੈ ਸਰਕਾਰਾਂ ਦਾ, ਅਸੀਂ ਮੰਗ ਉਠਾਣੀ ਹੈ। ਜੇ ਆਟਾ ਦਾਲ ਸਕੀਮ ਦੀ ਉਹ ਵੀ ਸਰਕਾਰਾਂ ਨੇ ਦੇਈ ਹੈ, ਰੁਜ਼ਗਾਰ ਲਈ ਤਾਂ ਅਸੀਂ ਇਕੱਠੇ ਹੋ ਕੇ ਜਿਹੜੀ ਲੜਾਈ ਲੜਨੀ ਹੈ ਨੌਜਵਾਨਾਂ ਦੇ ਰੁਜ਼ਗਾਰ ਦੀ ਵੀ ਹੈ। ਹੁਣ ਰੁਜ਼ਗਾਰ ਵਾਲੀ ਗੱਲ ਤੇ ਆ ਜਾਓ, ਨੌਜਵਾਨ ਪਹਿਲਾਂ ਅੱਠ ਘੰਟੇ ਡਿਊਟੀ ਕਰਦੇ ਸੀਗੇ, ਹੁਣ ਉਹ ਬਾਰਾਂ ਘੰਟੇ ਦਾ ਕਾਨੂੰਨ ਬਣਾ ਤਿਆ, ਉਹਦੇ ਵੀ ਵਿਰੁੱਧ ਕਿਸੇ ਨੂੰ ਤਾਂ ਖੜਾ ਹੋਣਾ ਪੈਣਾ। ਕਿਸਾਨਾਂ ਦੀ ਜਥੇਬੰਦੀਆਂ ਬਹੁਤ ਸੀਗੀਆਂ, ਕਿਸਾਨਾਂ ਦੇ ਨਾਲ ਅਸੀਂ ਮਜ਼ਦੂਰਾਂ ਨੂੰ ਜੋੜਨਾ ਸਾਡੀ ਮਜਬੂਰੀ ਸੀਗੀ ਵੀ ਅਸੀਂ ਉਹਦੇ ਕਰਕੇ ਜੋੜੇ।
ਐਸਕੇਐਮ ਦੀ ਅੱਜ ਮੀਟਿੰਗ ਚੱਲ ਰਹੀ ਹੈ ਜਿਸ ਚ ਪ- ਅਹ, ਪੈਂਤੀ ਜਥੇਬੰਦੀਆਂ ਇਕੱਠੀਆਂ ਹੋਈਆਂ ਹੋਈਆਂ। ਉਹ ਉਹ ਮੀਟਿੰਗ ਦਾ ਏਜੰਡਾ ਕੀ ਹੈ ਔਰ ਇਸ ਮੀਟਿੰਗ ਦੇ ਵਿੱਚ ਨਿਕਲ ਕੇ ਕੀ ਆ ਰਿਹਾ ਵਾ?
ਉਹ ਸਾਡੇ ਕੋਲ ਐਸਕੇਐਮ ਦੇ ਲੀਡਰ ਆਉਣਗੇ, ਉਹ ਆਪ ਦੱਸਣਗੇ, ਕਿਉਂਕਿ ਅਸੀਂ ਹਲੇ ਸ਼ੁਰੂਆਤ ਹੈ ਐਸਕੇਐਮ ਦੇ ਵਿੱਚ ਅਸੀਂ ਜੁਆਇਨ ਹੋਣਾ, ਠੀਕ ਹੈ। ਅੱਜ ਲੀਡਰ ਸਾਡੀ ਸਟੇਜ ਤੇ ਆਉਣਗੇ, ਉਹ ਤੁਹਾਨੂੰ ਆਪ ਦੱਸ ਦੇਣਗੇ।
ਤੁਹਾਡੇ ਤੁਸੀਂ ਸੰਪਰਕ 'ਚ ਹੋ ਉਹਨਾਂ ਦੇ?
ਹਾਂਜੀ ਹਾਂਜੀ, ਅਸੀਂ ਸੰਪਰਕ 'ਚ।
ਤੁਸੀਂ ਉਹਨਾਂ ਦੇ ਨਾਲ ਹੀ ਹੋ?
ਹਾਂਜੀ ਹਾਂ, ਨਾਲ ਐਸਕੇਐਮ ਦੇ ਨਾਲ ਹੈ ਜੀ ਅਸੀਂ।